ਹਬੀਬ ਖਾਨ ਸਾਨੂੰ ਮੋਰਿੰਡੇ ਤੋਂ ਮਿਲਿਆ ਸੀ, ਬੱਸ ਅੱਡੇ ਤੇ ਪਿਆ ਸੀ ਪਿੱਛੇ, ਬਹੁਤ ਬੁਰੀ ਹਾਲਤ ਦੇ ਵਿੱਚ ਵੀ, ਪੈਰ 'ਚ ਕੀੜੇ ਪਏ ਹੋਏ ਸੀ, ਦਿਮਾਗੀ ਹਾਲਾਤ ਵੀ ਬਹੁਤ ਜ਼ਿਆਦਾ ਅਪਸੈਟ ਸੀ ਵੀਰ ਦੇ।
ਹਬੀਬ ਖਾਨ, ਹਬੀਬ ਖਾਨ, ਹਬੀਬ।
ਤਿੰਨ ਮਹੀਨੇ ਤੇ ਚਾਰ ਦਿਨ ਦਾ ਸਫ਼ਰ ਇਹਨੇ ਸਾਡੇ ਕੋਲੇ ਵੀਰ ਨੇ ਪੂਰਾ ਕੀਤਾ ਤੇ ਛੱਬੀ ਤਰੀਕ ਨੂੰ ਇਹ ਵੀਰ ਇਸ ਦੁਨੀਆ ਤੋਂ ਰੁਖਸਤ ਹੋ ਗਏ ਸੀ। ਅਸੀਂ ਉਹਨਾਂ ਨੂੰ ਲੁਧਿਆਣੇ ਕਬਰਸਤਾਨ ਦੇ ਵਿੱਚ ਦਫਨਾਉਣ ਲਈ ਪਹੁੰਚੇ ਹਾਂ। ਹਾਂਜੀ ਹਾਂਜੀ, ਲਾ ਲੈਂਦੇ ਬਾਹਰ ਕੱਢ ਕੇ ਨਾ।
ਇੱਕ ਨਾ ਤੁਸੀਂ ਮੇਰੇ ਵਾਲਾ ਨੰਬਰ ਆਪਣਾ ਐਡ ਕਰ ਲਿਓ ਉਹਨਾਂ ਦਾ
ਜੀ।
ਥੱਲੇ ਨੂੰ ਕਰ ਲਈ, ਚੱਕ
ਕੱਪੜਾ ਥੋੜਾ ਜਿਹਾ ਉੱਤੇ ਕਰ ਲਓ, ਮਾੜਾ ਜਿਹਾ ਕਰੋ, ਚੱਕੋ ਜੀ, ਇੱਧਰ ਜ਼ਿਆਦਾ ਕੱਪੜਾ।
ਤੁਸੀਂ ਮਾੜਾ ਚੱਕੋ ਜੀ। ਇਧਰੋਂ ਇੱਧਰੋਂ ਚੱਕੋ ਜੀ।
ਚਲੋ ਜੀ, ਇੱਧਰ ਲਓ ਕੱਪੜਾ।
ਹੋ ਗਿਆ ਜੀ। ਕਿੱਥੇ ਦਾ ਬੰਦਾ ਕਿੱਥੇ ਆਇਆ, ਦੇ ਕਿੱਥੇ ਮਿੱਟੀ ਕਿੱਥੇ ਜੰਮਿਆ ਹੋਊ।
ਵੈਸੇ ਜੀ
ਤੁਸੀਂ ਉਹ ਇੱਧਰ ਲਓ ਫਟਾਫਟ ਫੜ ਕੇ।
الله أكبر. الله أكبر. الله أكبر. السلام عليكم ورحمة الله. السلام عليكم ورحمة الله.
मेन चीज़ है अल्लाह तबारक व तआला जो इनको लेकर आए उनकी तंदुरुस्ती रखें, और जो जाने वाला अल्लाह पाक इसकी मगफ़िरत करें, और जिनकी ये बॉडी है उनके अहल अयाल को अल्लाह पाक बेहतरीन सब्र दे। ये भी एक बहुत बड़ा काम है कि इसको अपनी मंजिल तक पहुंचाना बहुत बड़ा काम है ये। अल्लाह पाक हर इंसान को ये चीज़ देता नहीं है, वरना बहुत से ऐसे होते हैं कि इंसान घर से चले जाते, पता भी नहीं लगता, बॉडी भी नहीं मिलती। कब्र तक पहुंचा देना ये बहुत बड़ा एक सवाब का काम है। ठीक है, चलो उठा दो।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਭਾਈ, ਕੋਈ ਗੱਲ ਨਹੀਂ।
मौलवी साहब, आपका बहुत बहुत शुक्रिया।
ਨਹੀਂ ਜੀ ਨਹੀਂ। ਇੱਕ ਇਨਸਾਨੀਅਤ ਦੇ ਵਿੱਚ ਸਬਕ ਪਹੁੰਚਣ ਦਾ ਸਬਬ ਹੈ।
ਜੀ।
ਦੇਖੋ, ਜਿਹੜੇ ਤੁਸੀਂ ਚ- ਕੰਮ ਕਰ ਰਹੇ ਹੋ, ਇਹ ਛੋਟਾ ਮੋਟਾ ਕੰਮ ਨਹੀਂ ਹੈ।
ਜੀ।
ਕਿਸੇ ਵਿਛੜੇ ਵੀਰ ਨੂੰ ਆਪਣੇ ਉਹਨਾਂ ਵੀਰਾਂ ਤੱਕ ਮਿਲਾ ਦੇਣਾ ਬਹੁਤ ਬੜਾ ਪੁੰਨ ਦਾ।
ਜੀ ਜੀ ਸਾਨੂੰ ਤਾਂ ਅੱਜ ਹਾਜੀ ਸਾਹਿਬ ਨੇ, ਹਾਜੀ ਨੂਰ ਜੀ ਦੱਸਦੇ ਸੀ ਵੀ ਜਦੋਂ ਬੱਚਾ ਜਨਮਦਾ ਵੀ ਉਸੇ ਟਾਈਮ ਹੀ ਇਹ ਧਰਤੀ ਦੀ ਆ ਮਿੱਟੀ ਇਹਦੇ ਮਾਂ ਦੇ ਗਰਭ ਦੇ ਵਿੱਚ ਚਲੇ ਜਾਂਦੀ, ਜਿੱਥੇ ਉਹ ਆ ਕੇ ਅਹ, ਸਪੁਰਦ ਖਾਕ ਹੁੰਦਾ ਵਾ।
ਜੀ ਬਿਲਕੁਲ।
ਕਿੱਦਾਂ ਦੀ ਇੱਕ ਜੀ, ਕਿਵੇਂ ਮਹਾਰਾਜ ਨੇ ਸਾਤੋਂ ਅੱਜ ਸੇਵਾ ਲਈ ਹੈ ਜੀ।
ਇਹ 'ਚ ਕੋਈ ਸ਼ੱਕ ਨਹੀਂ ਹੈ ਜੀ। ਬਿਲਕੁਲ ਬਿਲਕੁਲ।
ਤੇ ਵੀਰ ਨੂੰ ਅ, ਇਹਦੇ ਮਿੱਟੀ ਦੇ ਨਾਲ ਮਿੱਟੀ ਹੋਣ 'ਚ ਸਾਡਾ ਭਗਵਾਨ ਨੇ, ਅੱਲਾਹ ਤਾਲਾ ਨੇ ਸਾਡਾ ਇਹ ਹੱਥਾਂ ਤੋਂ ਸੇਵਾ ਲਈ।
ਬਿਲਕੁਲ ਜੀ ਬਿਲਕੁਲ। ਬਿਲਕੁਲ ਇਹਨਾਂ ਨੇ ਕੋਈ ਕੋਈ ਕ- ਵਧੀਆ ਚੀਜ਼ ਦੱਸੀ ਹੈ।
ਜੀ।
ਜਿੱਥੇ ਦਾ ਤੁਖਮ ਹੁੰਦਾ ਹੈ, ਉਹਨੂੰ ਬੀਜ ਕਹਿੰਦੇ ਨੇ।
ਜੀ।
ਜਿੱਥੇ ਦਾ ਬੀਜ ਹੁੰਦਾ ਹੈ, ਉਹ ਉੱਥੇ ਜਾ ਪਹੁੰਚਦਾ ਹੈ।
ਜਾ ਪਹੁੰਚਦਾ।
ਰੱਬ ਉਹਦੀ ਜ਼ਰੀਆ ਬਣਾ ਦਿੰਦਾ ਜਾਣ ਦਾ। ਉਹਨਾਂ ਕਿੰਨੇ ਸਾਡੇ ਵੀਰ ਇਹੋ ਜਿਹੇ ਨੇ, ਸਾਡਾ ਮੁਲਕ ਤੋਂ ਬਾਹਰ ਜਾਂਦੇ ਨੇ, ਉੱਥੇ ਪੂਰੇ ਹੋ ਜਾਂਦੇ ਨੇ।
ਜੀ।
ਪਤਾ ਲੱਗਿਆ ਉਹਨਾਂ ਦੇ ਕਿ ਵੀ ਉੱਥੇ ਮਿੱਟੀ ਸੀ।
ਉੱਥੇ ਚਲੇ ਗਏ, ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਹਬੀਬ ਖਾਨ ਵੀਰ ਸਾਨੂੰ ਤੇਈ ਦਸ ਵੀਹ ਸੌ ਤੇਈ ਨੂੰ ਮੋਰਿੰਡੇ ਸ਼ਹਿਰ ਦੇ ਵਿੱਚੋਂ ਮਿਲਿਆ ਸੀ ਵੀਰ। ਮੋਰਿੰਡੇ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਮਗਰ ਗਾਰਡਨ ਕਲੋਨੀ ਆ, ਉਹਦੇ ਵਿੱਚ ਇਹ ਕਈ ਮਹੀਨਿਆਂ ਤੋਂ ਤੁਰਿਆ ਫਿਰਦਾ ਸੀ ਵੀਰ। ਮੈਂਟਲੀ ਅਪਸੈਟ ਸੀਗਾ, ਬਜ਼ੁਰਗ ਸਰੀਰ ਸੀ, ਕਰੀਬ ਸੱਠ ਸਾਲ ਤੋਂ ਪਲੱਸ ਉਮਰ ਸੀ ਇਹਨਾਂ ਦੀ, ਤੇ ਪੈਰ ਦੇ ਵਿੱਚ ਇਹਨਾਂ ਦੇ ਕੀੜੇ ਪਏ ਹੋਏ ਸੀ। ਤੇ ਬਰਿੰਦਰ ਵੀਰ ਆ ਜਿਹੜਾ ਨਾ, ਤੇ ਹਨੀ ਤੇ ਦਵਿੰਦਰ ਵੀਰ ਹੁਣੀ ਦੋ ਜਾਣੇ ਮੇਰੇ ਵੀਰ ਉੱਥੋਂ ਬਾਪੂ ਜੀ ਨੂੰ ਲੈ ਕੇ ਆਏ। ਪਹਿਲਾਂ ਉਹ ਸਿਵਲ ਹਸਪੀਟਲ ਲੈ ਕੇ ਗਏ ਮੋਰਿੰਡੇ, ਉੱਥੇ ਡਾਕਟਰਾਂ ਨੇ ਇਹਨੂੰ ਦਾਖਲ ਨਹੀਂ ਕੀਤਾ, ਪੱਟੀ ਕਰਤੀ ਉਹਨਾਂ ਨੇ। ਉਸ ਤੋਂ ਬਾਅਦ ਉਹ ਵੀਰਾਂ ਨੇ ਸਾਡੇ ਨਾਲ ਸੰਪਰਕ ਕੀਤਾ ਤਾਂ supneya da ghar ਲੈ ਕੇ ਆਏ। ਤੇ ਇਹ ਤੇਈ ਤਰੀਕ ਦਸਵੇਂ ਮਹੀਨਾ ਵੀਹ ਸੌ ਤੇਈ ਦੇ ਵਿੱਚ ਹਬੀਬ ਖਾਨ ਜੀ ਸਾਡੇ ਕੋਲੇ ਪਹੁੰਚੇ, ਤੇ ਸਾਡੇ supneya da ghar ਆਉਣ ਤੋਂ ਬਾਅਦ ਇਹਨਾਂ ਤੋਂ ਅਸੀਂ ਪੁੱਛਿਆ ਤਾਂ ਇਹਨਾਂ ਨੇ ਆਪਣਾ ਨਾਮ ਹਬੀਬ ਖਾਨ ਜ਼ਰੂਰ ਦੱਸਿਆ, ਪਰ ਆਪਣਾ ਐਡਰੈਸ ਨਹੀਂ ਸੀ ਦੱਸ ਪਾ ਰਹੇ ਵੀ ਮੈਂ ਕਿੱਥੋਂ ਆ, ਕਿੱਥੇ ਜੰਮਿਆ, ਕਿੱਥੇ ਪਲਿਆ, ਕਿੱਥੋਂ ਆਇਆ। ਤਾਂ ਫਿਰ
ਘੁਮਾ ਲਓ।
ਬਾਪੂ ਜੀ ਦਾ ਇਲਾਜ ਚੱਲਿਆ, ਜ਼ਖਮ ਵੀ ਠੀਕ ਹੋ ਗਿਆ ਸੀਗਾ ਪੈਰ ਦੇ ਉੱਤੇ ਸੀ ਜਿਹੜਾ, ਪਰ ਕਮਜ਼ੋਰ ਬਹੁਤ ਜ਼ਿਆਦਾ ਸੀ।
ਥੋੜਾ ਜਿਹਾ ਨੀਵਾਂ ਕਰ ਲਓ ਨੀਚੇ ਨੂੰ।
ਸੱਠ ਸਾਲ ਤੋਂ ਪਲੱਸ ਉਮਰ ਸੀ, ਟੀਬੀ ਦੀ ਬਿਮਾਰੀ ਸੀ, ਖੰਘ ਦੇ ਬਹੁਤ ਜ਼ਿਆਦਾ ਸੀ, ਰੇਸ਼ਾ ਬਹੁਤ ਸੀ, ਛਾਤੀ ਅੰਦਰੋਂ ਡੈਮੇਜ ਹੋਈ ਪਈ ਸੀ ਸਾਰੀ ਚੈਸਟ।
ਇਹ ਪਰਾਂ ਕਰ ਲਓ ਕੋਈ ਨਾ।
ਸਿਰ ਵਾਲਾ ਪਾਸਾ ਇੱਧਰ ਆਓ।
ਤੇਰਾ ਐਂ ਆਊਗਾ ਜੀ। ਹੁਣ ਚੈੱਕ ਕਰ ਲਓ ਹਾਜੀ ਜੀ ਵਿੱਚ।
ਛੱਬੀ ਇੱਕ ਵੀਹ ਸੌ ਚੌਵੀ ਨੂੰ
ਆ ਮੇਰਾ ਮੋਬਾਈਲ ਵਾ।
ਇਸ ਦੁਨੀਆ ਤੋਂ ਰੁਖਸਤ ਹੋ ਗਏ ਹਬੀਬ ਖਾਨ ਜੀ। ਫਿਰ ਅਸੀਂ ਸਾਡੇ ਲੁਧਿਆਣੇ ਦੇ ਸ਼ਾਹੀ ਇਮਾਮ ਉਸਮਾਨ ਸਾਹਿਬ ਨਾਲ ਗੱਲ ਕੀਤੀ। ਸਾਡੇ ਵੱਡੇ ਭਾਈ ਸਾਹਿਬ ਅੱਗੇ ਵੀ ਜਦੋਂ ਕੋਈ ਸਾਡਾ ਮੁਸਲਿਮ ਭਰਾ ਇਸ ਦੁਨੀਆ ਤੋਂ ਰੁਖਸਤ ਹੁੰਦੇ ਆ ਤਾਂ ਅਸੀਂ
ਅੱਗੇ ਲੈ ਚਲੋ ਸਾਹਿਬ।
ਉਹਨਾਂ ਨੂੰ ਜਾਂ ਕੋਟ ਮੰਗਲ ਸਿੰਘ ਉਧਰ ਕਬਰਿਸਤਾਨ ਆ ਰਾਹੋਂ ਰੋਡ ਤੇ, ਤੇ ਜਾਂ ਇੱਥੇ ਆਰੀਆ ਕਾਲਜ ਕੋਲੇ ਲੁਧਿਆਣੇ ਕਬਰਿਸਤਾਨ ਆ, ਇੱਥੇ ਦਫਨਾਉਣੇ ਹੁੰਦੇ ਆ। ਅੱਜ ਵੀ ਇੱਥੇ
ਇਹ ਇਹਨੂੰ ਨਾ ਬਾਈ ਜੀ ਨੇਪਾਲੇ ਪਾਸੋਂ ਰੱਖ ਕੇ ਨਾ ਇਹਦਾ ਖੋਲ ਦਿੰਦੇ ਆਪਾਂ ਨੀਚੇ ਹੋ ਜਾਊਗਾ ਉਤਾਰ।
ਮੁਹੰਮਦ ਸਲੀਮ ਜੀ, ਹਾਜੀ ਨੂਰਦੀਨ ਜੀ, ਮੁਹੰਮਦ
ਇੱਥੇ ਚੱਕ ਲੈਣਾ।
ਇਸਤਾਕ ਜੀ, ਮੁਹੰਮਦ ਅਨਾਇਤ ਜੀ, ਮੁਹੰਮਦ ਸਾਹਿਦ ਜੀ, ਮੁਹੰਮਦ ਆਜ਼ਾਦ ਜੀ, ਇਹਨਾਂ ਵੀਰਾਂ ਨੇ ਸਾਰਿਆਂ ਨੇ ਰਲ ਕੇ ਅੱਜ ਸਾਡੇ ਨਾਲ ਇਹ ਕਾਰਜ ਕਰਵਾਇਆ। ਪਹਿਲਾਂ ਤਾਂ ਕਬਰ ਪੁੱਟੀ ਆ
ਨਹੀਂ, ਪੰਜ ਚਾਰ ਮਿੰਟ ਰੁਕ ਜਾਓ।
ਤੇ ਕਬਰ ਪੁੱਟ ਕੇ, ਇੰਨੀ ਡੂੰਘੀ ਕਬਰ ਹੱਥਾਂ ਨਾਲ ਪੁੱਟ ਕੇ ਤੇ ਫਿਰ ਗੁਸਲ ਕਰਵਾਇਆ। ਵੀਰਾਂ ਦੀ ਜਿਹੜੀ ਰੀਤੀ ਰਿਵਾਜ ਮੁਤਾਬਕ ਜਿਵੇਂ ਨਵਾਉਣਾ ਧਵਾਉਣਾ ਹੁੰਦਾ, ਜਿਵੇਂ ਕਫਨ ਦੇ ਵਿੱਚ ਉਹਨੂੰ ਸਪੁਰਦੇ ਖਾਕ ਕਰਨਾ ਹੁੰਦਾ, ਉਹ ਸਾਰੇ ਰੀਤੀ ਰਿਵਾਜ ਮੁਤਾਬਕ ਇਹਨਾਂ ਵੀਰਾਂ ਨੇ ਇਹ ਸਾਰੇ ਕਾਰਜ ਸਾਡੇ ਨਾਲ ਕਰਵਾਏ। ਤੇ ਹੁਣ ਅਸੀਂ ਹਬੀਬ ਖਾਨ ਜੀ ਨੂੰ ਇੱਥੇ ਸਪੁਰਦ ਖਾਕ ਕਰਨ ਜਾ ਰਹੇ ਹਾਂ ਜੀ। ਅਰਦਾਸ ਕਰਿਓ ਤੁਸੀਂ ਵੀ, ਅੱਲਾਹ ਤਾਲਾ ਇਹਨਾਂ ਨੂੰ ਜੰਨਤ ਬਖਸ਼ਣ, ਇਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਬਖਸ਼ਣ।
ذلك الكتاب لا ريب فيه هدى للمتقين الذين يؤمنون بالغيب ويقيمون الصلاة ومما رزقناهم ينفقون والذين يؤمنون بما أنزل إليكم وأنزل من قبلك وبالآخرة هم يوقنون أولئك على هدى من ربهم وأولئك هم المفلحون۔ وارحمنا أنت مولانا فانصرنا على القوم الكافرين۔ یا اللہ، یہ جو گیا یا اللہ، اس کا ثواب صلی اللہ علیہ وسلم کا وہ ثواب عطا فرما۔ اے الہ العالمین، یا اللہ، جو پڑھا ہے تمام۔
आलम इस्लाम के अंदर जितने भी जा चुके हैं सब की रूह को सवाब अता फरमा। इलाहुल आलमीन, या अल्लाह, जिसकी भी लाश है या अल्लाह, उनके घर वालों को बेहतरीन सब्र अता फरमा। इलाहुल आलमीन, जाने वाले की मगफ़िरतों को बख्शिशों के फ़ैसले फरमा। मुख्तसर सी दुआओं को नबी करीम सल्लल्लाहु अलैहि वसल्लम के सदक़े तुफ़ैल में कबूल और मंज़ूर फरमा। अजमईन बिरहमतिका या अरहमर राहिमीन।
ਸਾਰੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਇਸ ਪਰਿਵਾਰ ਦੇ ਮੈਂਬਰ ਦੀ ਸੇਵਾ ਕਰਵਾਈ, ਇਹਨੂੰ ਬਹੁਤ ਬਹੁਤ ਸ਼ੁਕਰੀਆ।
ਜੀ, ਬਹੁਤ ਬਹੁਤ ਕੋਈ ਗੱਲ ਨਹੀਂ ਜੀ।
ਆਈਏ, ਧੰਨਵਾਦ ਹਾਜੀ ਸਾਹਿਬ, ਧੰਨਵਾਦ ਮੌਲਵੀ ਸਾਹਿਬ,
ਇਹ ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਸਾਨੂੰ ਮਿਲਾਇਆ ਸਾਡਾ ਵੀਰ ਵੀ ਤੁਸੀਂ ਭਾਈ ਸਾਂਭਣ ਦੀ ਮਿੱਟੀ ਕਰੋ।
ਚਲੋ ਬਹੁਤ ਧੰਨਵਾਦ, ਬਹੁਤ
ਅਸੀਂ ਤੁਹਾਡਾ ਅਹਿਸਾਨ ਨਹੀਂ ਦੇ ਸਕਦੇ, ਇਹਦਾ ਅਜਰ ਤੁਹਾਨੂੰ ਸਾਡਾ ਰੱਬ ਹੀ ਦੇਵੇਗਾ।
ਧੰਨਵਾਦ, ਧੰਨਵਾਦ।